ਬਈ ਤਪੇ ਖੜੇ ਆ ਇਸ ਵੇਲੇ ਤੇ ਅਸੀਂ ਪਟਿਆਲਿਓਂ ਆ ਰਹੇ ਸੀਗੇ। ਰਾਹ ਦੇ ਵਿੱਚ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ। ਅਸੀਂ ਉਹ ਗੱਡੀ ਦਾ ਮਗਰਾ ਕੀਤਾ, ਉਹ ਗੱਡੀ ਚਲੀ ਗਈ ਆ ਸੀਆਈ ਦੇ ਵਿੱਚ, ਉਹਨਾਂ ਨੇ ਆਪਣੇ ਹੰਡਿਆਏ ਚਲੇ ਗਏ ਚੌਂਕੀ 'ਚ। ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ। ਮੈਂ ਕਿਹਾ ਚਲੋ ਅੰਦਰ ਚੱਲ ਵੜਦੇ ਆ। ਥੋੜੀ ਦਾਰੂ ਪੀਤੀ ਹੋਈ, ਡੱਕੇ ਹੋਏ ਦਾਰੂ ਦੇ ਦੋਨੇ। ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆਂ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਿਹੜਾ ਸਰਜੀਤ ਸਿੰਘ ਦੀ ਦਾਰੂ ਪੀਤੀ ਸੀ ਤੇ ਪੁਲਿਸ ਮੁਲਾਜ਼ਮ ਸਾਰੇ ਸਾਡੇ ਗਲ ਪੈ ਗਏ। ਆ ਹਾਲਾਤ ਹੈ ਇੱਕ ਆਮ ਬੰਦੇ ਨਾਲ ਇਹ ਕੀ ਆ। ਹਾਂਜੀ ਬਈ। ਜੇ ਸਾਡਾ ਕੱਲ ਨੂੰ ਸਾਡੇ ਤੇ ਖਬਰਾਂ ਵੀ ਕੀ ਪਾਉਂਗੇ ਯਾਰ, ਹੱਦ ਹੋ ਗਈ ਯਾਰ। ਆ ਧੱਕਾਸ਼ਾਹੀ ਆ, ਗੁੰਡਾਗਰਦੀ ਆ। ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ, ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮ। ਸਾਰੀ ਪੁਲਿਸ ਦੀ ਦਾਰੂ ਪੀਤੀ ਆ, ਰਾਤ ਨੂੰ ਸਾਡੇ ਗਲ ਪਏ ਆ, ਧੱਕੇ ਮਾਰੇ, ਗਲ ਫੜੇ, ਫੋਨ ਖੋਏ। ਆਹ ਸਾਡੇ ਮੁਲਾਜ਼ਮ ਆ ਦੋ, ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ, ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ। ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬੰਦਾ ਦੱਸੋ। ਆਹ ਧੱਕੇਸ਼ਾਹੀ, ਆਹ ਗੁੰਡਾਗਰਦੀ, ਆਹ ਰਾਜ ਆ। ਕਿਤੇ ਪੁਲਿਸ ਚੱਕ ਕੇ ਪੁਲਿਸ ਰਾਜਸਥਾਨ ਦੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਕਰੰਟ ਲਾ ਕੇ। ਕਿਤੇ ਹੁਣ ਆਹ ਸਾਨੂੰ ਤਪੇ ਜਾਂਦੇ ਫਿਰ ਘੇਰ ਲਿਆ। ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਐ ਕਰਤਾ ਜੀ, ਐ ਕਰਤਾ ਜੀ। ਬੰਦੇ ਸਾਨੂੰ ਗਾਲਾਂ ਕੱਢ ਕੇ ਭੱਜੇ ਆ। ਮਗਰ ਅਸੀਂ ਗੱਡੀ ਲਾਈ ਆ, ਗਾਲਾਂ ਕੱਢ ਕੇ ਗੱਡੀ 'ਚ ਗੱਡੀ ਮਾਰ ਕੇ ਭੱਜੇ। ਮੈਂ ਚੌਂਕੀ 'ਚ ਲਾਈ ਆ ਗੱਡੀ ਆਪਣੇ ਹੰਡਿਆਏ, ਉਹ ਉੱਥੇ ਚੌਂਕੀ 'ਚ ਕਿਹੜੇ ਸੀ ਮੁਲਾਜ਼ਮਾਂ ਵਾ, ਚਲੋ ਅਸੀਂ ਦਰਖਾਸਤ ਲਿਖਾਉਨੇ ਆ। ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ, ਐਸਪੀਡੀ ਬਰਨਾਲੇ ਦੇ, ਡੀਐਸਪੀ ਦੇ, ਸੀਆਈਏ ਇੰਚਾਰਜ ਸਭ ਧਿਆਨ 'ਚ ਲਿਆ ਵੀ ਤੁਹਾਡੇ ਮੁਲਾਜ਼ਮਾਂ ਨੇ ਸਾਡੇ ਨਾਲ ਆਹ ਕੀਤਾ। ਆਹ ਦੇਖੋ, ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੰਘਦਾ ਸੁਰੱਖਿਅਤ ਹੈਗਾ ਯਾਰ? ਮੈਂ ਹੁਣ ਕਹਿਣਾ, ਮੈਂ ਡੀਜੀਪੀ ਪੰਜਾਬ ਨੂੰ ਕਹਿਣਾ ਵੀ ਹੰਡਿਆਇਆ ਚੌਂਕੀ ਦਾ ਹੁਣ ਮੁਲਾਹਜ਼ਾ ਕਰਾਇਆ ਜਾਵੇ, ਸਾਰੇ ਡੱਕੇ ਹੋਏ ਅੰਦਰ, ਬੋਤਲਾਂ ਪਈਆਂ ਸ਼ਰਾਬ ਦੀਆਂ। ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ, ਕੋਈ ਦੁਖੀ ਬੰਦਾ, ਕੋਈ ਕਿਸੇ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰਾ ਮੁਲਾਜ਼ਮ ਡੱਕੇ ਹੋਏ ਆ।
ਵੀਡੀਓ ਬਣਾਉਣ ਲੱਗੇ ਮੋਬਾਈਲ ਖੋਹ ਲਏ।
ਮੋਬਾਈਲ ਖੋਹਣ ਲੱਗ ਗਏ ਸਾਡੇ ਉੱਥੇ। ਆਹ ਮੁੰਡੇ ਦਾ ਕਾਹਦਾ ਗਲ ਫੜ ਲਿਆ ਇੱਕ ਨੇ ਆ ਕੇ ਮਗਰੋਂ, ਆਹ ਮੁਲਾਜ਼ਮਾਂ ਨੂੰ ਧੱਕੇ ਮਾਰੇ। ਹੈਗਾ ਕੋਈ ਅੰਨ੍ਹਾ ਰਾਜ ਆ ਯਾਰ, ਗੁੰਡਾ ਰਾਜ ਹੋਇਆ ਪਿਆ ਯਾਰ, ਕਮਾਲ ਹੋ ਗਈ ਯਾਰ।
ਐਪੀਸੋਡ ਲੰਘਿਆ।
ਇਹ ਕੱਲ ਅਸੀਂ ਪਟਿਆਲੇ ਤੋਂ ਆ ਰਹੇ ਸੀਗੇ, ਸਮਾਂ ਕੋਈ 8 ਦੇ ਨੇੜੇ ਤੇੜੇ ਹੋਣਾ। ਹੰਡਿਆਏ ਕੋਲੇ ਸੀ, ਤੋਂ ਆਏ ਤਾਂ ਉੱਥੇ ਜੀ ਮਾਲ ਹੈ, ਉਹਦੇ ਕੋਲੇ ਇੱਕ ਗੱਡੀ, ਕਰੇਟਾ ਗੱਡੀ ਨੇ ਸਾਨੂੰ ਪਾਸ ਕੀਤਾ ਲਾਈਟਾਂ ਲੂਟਾਂ ਮਾਰ ਕੇ। ਅਸੀਂ ਆਪਦੀ ਜਿਹੜੀ ਸਪੀਡ ਤੇ ਤੁਰੇ ਆਉਂਦੇ ਹਾਂ।
ਉਹਨੇ ਦੁਬਾਰਾ ਫੇਰ ਇੱਕ ਵਾਰੀ ਉਹ ਗੱਡੀ ਸਾਨੂੰ ਪਿੱਛੇ ਹੋ ਗਈ, ਅਸੀਂ ਅੱਗੇ ਲੰਘ ਗਏ, ਉਹਨੇ ਹੌਲੀ ਕਰ ਲਈ। ਫੇਰ ਦੁਬਾਰੇ ਲਾਈਟਾਂ ਮਾਰ ਕੇ ਮੂਹਰੇ ਟਰੱਕ ਆ ਗਈ। ਫਿਰ ਉਹਨੇ ਜਦੋਂ ਪਾਸ ਕੀਤੀ ਗੱਡੀ ਤੇ ਸਾਨੂੰ ਬਰਾਬਰ ਸਾਡੇ ਆ ਕੇ ਸ਼ੀਸ਼ਾ ਲਾਹ ਕੇ ਇਸ਼ਾਰਾ, ਜਿਵੇਂ ਆਪਾਂ ਗਾਲ ਦਾ ਇਸ਼ਾਰਾ ਕਰਦੇ ਹਾਂ, ਉਵੇਂ ਇਸ਼ਾਰਾ ਕਰਕੇ ਸਾਨੂੰ ਉਹਨੇ ਮੂੰਹ 'ਚ ਵੀ ਕੁਝ ਬੋਲਿਆ। ਤੇ ਅਸੀਂ ਸੋਚਿਆ ਵੀ ਪਤਾ ਨਹੀਂ ਕੌਣ ਬੰਦੇ ਆ ਹਨਾ, ਵੀ ਇਸ ਤਰ੍ਹਾਂ ਗੱਡੀ ਦੋ ਵਾਰੀ ਪਾਸ ਹੋਈ ਆ ਤੇ ਮੁੜ ਕੇ ਗਾਲ ਕੱਢ ਕੇ ਇਸ਼ਾਰਾ ਕਰਕੇ ਗਏ ਆ, ਵੀ ਕੋਈ ਬੰਦੇ ਗੈਰ ਲੱਗਦੇ ਆ, ਦੁਸ਼ਮਣੀ ਦਾ ਕੰਮ ਆ, ਸਿਕਿਉਰਿਟੀ ਮੈਨੂੰ ਮਿਲੀ ਹੋਈ ਆ ਨਾ। ਤਾਂ ਸਾਨੂੰ ਸ਼ੱਕ ਜਿਹਾ ਪਿਆ ਕਿ ਅਸੀਂ ਸੋਚਿਆ ਵੀ ਬੰਦਿਆਂ ਦਾ ਪਤਾ ਤਾਂ ਕਰੀਏ ਕੌਣ ਆ ਬੰਦੇ, ਹੋਰ ਨਾ ਗੱਲਬਾਤ ਹੋਵੇ। ਅਸੀਂ ਉਹਨਾਂ ਨੇ ਗੱਡੀ ਮਗਰ ਲਾ ਲਈ। ਉਹਨਾਂ ਨੇ ਗੱਡੀ ਤੋਂ ਅਸੀਂ ਮਗਰ ਲਾਈ ਤੇ ਉਹਨਾਂ ਨੇ ਗੱਡੀ ਚੌਂਕੀ ਚ ਲਾ ਦਿੱਤੀ ਹੰਡਿਆਏ, ਅਸੀਂ ਵੀ ਚੌਂਕੀ 'ਚ ਮਗਰ ਲਾ ਦਿੱਤੀ। ਜਦੋਂ ਅਸੀਂ ਉਤਰੇ, ਉਹ ਵੀ ਦੋ ਬੰਦੇ ਉਤਰੇ ਉਹ ਚੋਂ, ਦੋਨੇ ਸਿਵਲ 'ਚ ਬੰਦੇ, ਦੋਨੇ ਡੱਕੇ ਹੋਏ ਨੇ ਦਾਰੂ ਦੇ। ਤਾਂ ਮੈਂ ਕਿਹਾ ਤੁਸੀਂ ਸਾਨੂੰ ਉੱਥੇ ਗੱਡੀ ਗਾਲਾਂ ਕੱਢ ਕੇ ਆਏ, ਕੀ ਗੱਲ ਆ? ਤਾਂ ਕਹਿੰਦੇ ਅਸੀਂ ਤਾਂ ਪੁਲਿਸ ਮੁਲਾਜ਼ਮ ਆ। ਮੈਂ ਜੀ ਪੁਲਿਸ ਮੁਲਾਜ਼ਮ ਆ ਤਾਂ ਯਾਰ ਤੁਸੀਂ ਗਾਲਾਂ ਤਾਂ ਨਹੀਂ ਕੱਢਣੀਆਂ। ਚਲੋ ਇੰਨੀ ਗੱਲ ਤੋਂ ਉੱਥੇ ਸਾਹਮਣੇ ਚੌਂਕੀ ਸੀਗੀ, ਮੈਂ ਉਹਨਾਂ ਨੂੰ ਕਿਹਾ, ਮੈਂ ਵੀ ਆਪਾਂ ਚੌਂਕੀ ਦੇ ਵਿੱਚ ਅਸੀਂ ਦਰਖਾਸਤ ਲਿਖਾਉਂਦੇ ਹਾਂ, ਤੁਹਾਡਾ ਮੁਲਾਹਜ਼ਾ ਕਰਾਉਂਦੇ ਹਾਂ। ਤੁਸੀਂ ਕਹਿੰਦੇ ਸੀ ਪੁਲਿਸ ਮੁਲਾਜ਼ਮ, ਸਾਨੂੰ ਨਹੀਂ ਪਤਾ ਕੌਣ ਆ, ਸਿਵਲ ਵਰਦੀ ਚ ਨੇ ਦੋਵੇਂ। ਚਲੋ ਅਸੀਂ ਅੰਦਰ ਗਏ, ਜਦੋਂ ਮੈਂ ਜਾ ਕੇ ਅੰਦਰ ਪੁੱਛਿਆ, ਮੈਂ ਬਾਈ ਜੀ ਐਂ ਕਰਕੇ ਡਿਊਟੀ ਅਫਸਰ ਕਿਹੜੇ ਆ, ਅਸੀਂ ਦਰਖਾਸਤ ਲਿਖਾਉਣੀ ਆ। ਵੀ ਇਹ ਬੰਦੇ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ ਤੇ ਦਾਰੂ ਡੱਕੇ ਹੋਏ ਤੇ ਆਹ ਹਰਕਤ ਇਹ ਕਰਦੇ ਆ। ਫਿਰ ਉਹਨਾਂ ਨੇ ਉੱਥੋਂ ਵਾਲੇ ਮੁਲਾਜ਼ਮ ਵੀ ਸਾਡੇ ਗਲ ਪੈ ਗਏ, ਉਹ ਵੀ ਦਾਰੂ ਨਾਲ ਧੁੱਤ ਸੀ। ਹਾਂ ਕਹਿੰਦੇ ਹਾਂ ਹਾਂ ਇਹ ਤਾਂ ਪੁਲਿਸ ਮੁਲਾਜ਼ਮ ਹੈ, ਤੁਸੀਂ ਕਿਵੇਂ ਐਂ ਉਂਗਲਾਂ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਹੋ? ਮੈਂ ਕਿਹਾ ਸਾਨੂੰ ਇਹ ਪੁੱਠਾ ਸਿੱਧਾ ਬੋਲ ਕੇ ਤਾਂ ਤੁਹਾਡੇ ਕੋਲੇ ਆਏ ਆ, ਤੁਸੀਂ ਮੁਲਾਹਜ਼ਾ ਕਰਾਓ ਇਹਨਾਂ ਦਾ। ਮੁਲਾਹਜ਼ਾ ਕਰਾਉਂਦੇ ਕਿਤੇ ਤਾਂ ਆਪ ਦਾਰੂ ਨਾਲ ਬੱਤ ਸੀਗੇ ਸਾਰੇ। ਤਾਂ ਉਸ ਤੋਂ ਬਾਅਦ ਚਲੋ ਉੱਥੇ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਸੀ, ਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾ ਸੀ, ਮੇਰੇ ਤੋਂ ਗਲਤੀ ਹੋ ਗਈ, ਕੋਈ ਗੱਲ ਨਹੀਂ। ਤੇ ਅਸੀਂ ਕੋਈ ਉੱਥੇ ਇਹਨਾਂ ਦਾ ਪੁਲਿਸ ਮੁਲਾਜ਼ਮ ਕਹਿੰਦਾ ਰਿਟਾਇਰ ਹੋਇਆ ਸੀਗਾ, ਟੇਕ ਚੰਦ, ਪਤਾ ਨਹੀਂ ਕੀ ਨਾਂ ਲੈਂਦੇ ਸੀ ਉਹਦਾ, ਕਹਿੰਦੇ ਅਸੀਂ ਉਹਦੀ ਪਾਰਟੀ ਤੋਂ ਆਏ ਸੀਗੇ, ਖਾਧੀ ਪੀਤੀ 'ਚ ਹੋ ਗਿਆ ਅਸੀਂ। ਮੈਂ ਚਲੋ ਯਾਰ ਖਾਧੀ ਪੀਤੀ 'ਚ ਹੋ ਗਿਆ, ਮੰਨ ਲਓ ਤੁਸੀਂ ਇੰਨਾ ਗੰਦਾ ਇਸ਼ਾਰਾ ਕਰਦੇ ਹੋ, ਕੋਈ ਬੁੜੀਆਂ ਵੀ ਬੈਠੀਆਂ ਹੁੰਦੀਆਂ ਕਈ ਵਾਰੀ ਨਾਲ ਕਿਸੇ ਨਾਲ ਬੰਦੇ ਨਾਲ ਗੱਡੀ 'ਚ, ਮੰਨ ਲਓ ਅਸੀਂ ਸੀਗੇ, ਮੇਰੇ ਨਾਲ ਗਨਮੈਨ ਆ, ਮੰਨ ਲਾ ਸ਼ੱਕ ਦੇ ਵਿੱਚ ਕੋਈ ਇਹੋ ਜਿਹੀ ਉਨੀ ਇੱਕੀ ਵਾਪਰ ਜਾਂਦੀ ਹੈ ਨਾ। ਚਲੋ ਕਹਿੰਦੇ ਬਈ ਯਾਰ ਹੋ ਗਿਆ, ਨਿਬੜ ਗਿਆ ਜਿਹੜੀ ਗੱਲਬਾਤ ਹੋ ਗਈ। ਮੈਂ ਕਿਹਾ ਚਲੋ ਠੀਕ ਹੈ ਯਾਰ। ਚਲੋ SHO ਨਾਲ ਮੇਰੀ ਗੱਲ ਕਰਾਈ ਮੁਨਸ਼ੀ ਨੇ ਉੱਥੇ, ਤਾਂ ਮੁਨਸ਼ੀ ਨੇ ਜਦੋਂ ਗੱਲ ਕਰਾਈ, SHO ਮੈਨੂੰ ਕਹਿੰਦਾ ਵੀ ਤੂੰ ਕੀ ਮਸਲਾ? ਮੈਂ ਦੱਸਤਾ, ਮੈਂ ਕਿਹਾ ਜੀ ਆਹ ਮਸਲਾ ਸਾਡਾ। ਬਾਈ ਕੋਈ ਗੱਲ ਨਹੀਂ, ਚਲੋ ਇਹਨੇ ਮੁੰਡੇ ਨੇ ਕਹਿਤਾ ਵੀ ਮੈਥੋਂ ਗਲਤੀ ਹੋ ਗਈ, ਮੈਂ ਕਿਹਾ ਚਲੋ ਨਿਬੜ ਗਿਆ। ਚਲੋ ਇੰਨੀ ਗੱਲ ਕਹਿ ਕੇ ਅਸੀਂ ਉੱਥੋਂ ਚੌਂਕੀ ਦੇ ਵਿੱਚੋਂ ਅਸੀਂ ਆ ਜਾਂਦੇ ਹਾਂ।
ਥੋੜਾ ਜਿਹਾ ਤਕਲੀਫ ਆ, ਬਸ ਕਰਕੇ ਅਸੀਂ ਨਿਕਲ ਜਾਂਦੇ, ਬਸ ਥੋੜਾ ਜਿਹਾ ਭੈਣ ਜੀ ਆ ਕਰਕੇ ਨਾ ਫਿਰ ਤੁਹਾਨੂੰ ਅਸੀਂ ਬਸ ਹੁਣੇ ਅਸੀਂ ਕਰਕੇ ਬਸ ਹੁਣੇ ਕਰਕੇ ਜਾਂਦੇ, ਬਸ ਹੁਣੇ ਕਰਕੇ ਜਾਂਦੇ, ਬਸ 2 ਮਿੰਟ 'ਚ ਨਿਕਲ ਜਾਂਦੇ।
ਚਲੋ ਆ ਕੇ ਅਸੀਂ ਸੋਚਦੇ ਹਾਂ ਵੀ ਜੇ ਅਸੀਂ ਹੁਣ ਇਸ ਤਰ੍ਹਾਂ ਕਰਕੇ ਇਹ ਆਪਣਾ
ਠੀਕ ਹੈ ਜੀ, 2 ਮਿੰਟ ਦੇ ਵਿੱਚ।
ਕੋਈ ਆਪਣਾ
ਭੈਣ ਜੀ, 2 ਮਿੰਟ ਲੱਗਿਆ 2 ਮਿੰਟ।
ਆ ਚੁੱਪ ਕਰਾਈ ਕਰਾਈ ਹਾਂ ਹਾਂ ਸੰਤੋਸ਼ ਭਾਈ
ਹਾਂਜੀ।
ਵੀ ਇਹ ਇਹਨਾਂ ਨੂੰ ਪੁਲਿਸ ਦਾ ਐ ਨਹੀਂ ਪਤਾ ਹੁੰਦਾ ਵੀ ਇਹ ਕੱਲ ਨੂੰ ਕਹਿ ਦੇਣ ਜੀ ਅਸੀਂ ਇਹ ਬੰਦੇ ਆ ਕੇ ਕੋਈ ਚੌਂਕੀ 'ਚ ਕੋਈ ਐਂ ਕਰ ਗਏ, ਕੋਈ ਉਹ ਕਰ ਗਏ, ਹਨਾ, ਵੀ ਕੋਈ ਸਾਡੀ ਵਰਦੀ ਨੂੰ ਹੱਥ ਪਾ ਲਿਆ ਜਾਂ ਕੁਝ ਵੀ ਕਰ ਗਏ। ਅਸੀਂ ਉਹਦੇ 'ਚ ਮੈਂ ਨਾਲ ਹੀ ਨਾਲ ਕੰਟਰੋਲ ਰੂਮ ਤੇ ਫੋਨ ਕੀਤਾ, ਮੈਂ ਦੱਸਤੀ ਸਾਰੀ ਕਹਾਣੀ। ਮੈਂ ਕਿਹਾ ਜੀ ਐਂ ਕਰਕੇ ਆਹ ਨੰਬਰ ਗੱਡੀ ਹੈ ਤੇ ਆਹ ਆਹ ਸਾਰੀ ਘਟਨਾ ਵਾਪਰੀ ਹੈ ਵੀ ਅਸੀਂ ਉਹਨਾਂ ਦੇ ਮਗਰ ਚੌਂਕੀ ਤੱਕ ਗਏ ਆ, ਚੌਂਕੀ 'ਚ ਅਸੀਂ ਆਹ ਗੱਲਬਾਤ ਲਿਖਾਈ, ਤੁਹਾਡੇ ਚੌਂਕੀ ਵਾਲੇ ਵੀ ਪੁਲਿਸ ਵਾਲੇ ਸ਼ਰਾਬ ਪੀਤੀ ਹੋਈ ਹੈ। ਕੰਟਰੋਲ ਰੂਮ ਤੋਂ ਬਾਅਦ ਮੈਂ ਗੱਲ ਕੀਤੀ ਐਸਪੀਡੀ ਨਾਲ, ਉਹ ਕਹਿੰਦੇ ਅਸੀਂ ਮੈਡੀਕਲ ਛੁੱਟੀ ਤੇ ਆ, ਬਿਮਾਰ ਆ। ਉਸ ਤੋਂ ਬਾਅਦ ਮੈਂ ਐਸਐਸਪੀ ਨਾਲ ਗੱਲ ਕੀਤੀ ਹੈ, ਐਸਐਸਪੀ ਬਰਨਾਲਾ ਨਾਲ। ਉਹਨਾਂ ਨੇ ਮੈਂ ਧਿਆਨ ਚ ਲਿਆ ਤਾਂ ਮੈਂ ਕਿਹਾ ਜੀ ਐਂ ਕਰਕੇ ਆਹ ਸਾਰੀ ਗੱਲਬਾਤ, ਆਹ ਘਟਨਾ ਵਾਪਰੀ ਹੈ ਵੀ ਆਹ ਆਹ ਤੁਹਾਡੀ ਸਾਰੀ ਪੁਲਿਸ ਦਾ ਮਤਲਬ ਕਿ ਦਾਰੂ ਪੀਤੀ ਹੈ, ਤੁਸੀਂ ਮੁਲਾਜ਼ਾ ਇਹਦਾ ਕਰਾਓ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਕਾਰਵਾਈ ਕਰਦੇ ਹਾਂ, ਕੀ ਗੱਲ। ਚਲੋ ਉਸ ਤੋਂ ਬਾਅਦ ਮੇਰੀ ਸੀ ਇੰਚਾਰਜ ਨਾਲ ਵੀ ਗੱਲ ਹੋਈ, ਮੈਂ ਕਿਹਾ ਐਂ ਕਰਕੇ ਆਹ ਤੁਹਾਡੇ ਚੌਂਕੀ ਸਟਾਫ ਤੇ ਚੌਂਕੀ ਨਾਲ ਨਾਲ ਹੀ। ਚਲੋ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹ ਲਿਖਾ ਕੇ ਮਤਲਬ ਕਿ ਸਾਰੇ ਅਫਸਰਾਂ ਨੂੰ ਦੱਸ ਕੇ ਅਸੀਂ ਪਿੰਡ ਨੂੰ ਆ ਜਾਂਦੇ ਹਾਂ। ਜਦੋਂ ਅਸੀਂ ਪਿੰਡ ਨੂੰ ਉੱਥੋਂ ਤੋਰ ਲੈਂਦੇ ਹਾਂ ਗੱਡੀ ਤੇ ਤਪੇ ਕੋਲੇ ਨਾਕਾ ਲੱਗਿਆ ਹੋਇਆ, ਤਪੇ ਕੋਲ ਨਾਕਾ ਲੱਗਿਆ ਤੇ ਅਸੀਂ ਆ ਕੇ ਉੱਥੇ ਜਦੋਂ ਨਾਕੇ ਸਾਨੂੰ ਹੱਥ ਮਾਰਦੇ ਤੇ ਅਸੀਂ ਗੱਡੀ ਰੋਕਦੇ। ਜਦੋਂ ਅਸੀਂ ਗੱਡੀ ਰੋਕ ਕੇ ਨਾਕੇ, ਮੈਂ ਪੁੱਛਿਆ, ਮੈਂ ਦੱਸੋ ਕਿਵੇਂ ਰੋਕਿਆ? ਕਹਿੰਦੇ ਰੁਕੋ 5 ਮਿੰਟ 10 ਮਿੰਟ ਪਿੱਛੋਂ ਅਫਸਰ ਆਉਂਦੇ। ਮੈਂ ਸਮਝ ਗਿਆ, ਮੈਂ ਕਿਹਾ ਵੀ ਇਹ ਕਹਾਣੀ ਹੁਣ ਪੁਲਿਸ ਵਾਲੇ ਕੋਈ ਹੋਰ ਉਲਝਾਉਣਗੇ ਮਸਲਾ। ਉਦੋਂ ਮੈਂ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਮੈਂ ਰਾਤ ਨੂੰ ਉਸ ਵੇਲੇ ਸ਼ਾਇਦ 10 ਕੁ ਦਾ ਟਾਈਮ ਹੋਣਾ, 9:30 10 ਦਾ, ਤਾਂ ਮੈਂ ਉੱਥੇ ਲੈਬ ਵੀ ਹੁੰਦਾ ਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਹੁਣ ਤੁਹਾਨੂੰ ਦੱਸੀ ਹੈ ਸਾਰੀ, ਮੈਂ ਉਹਦੇ ਵਿੱਚ ਵੀ ਦੱਸਦਾ ਵੀ ਆਹ ਕੁਛ ਗੱਲਬਾਤ ਹੋਈ।
ਫਿਰ ਮੇਰਾ ਖਰਾਬ ਹੁੰਦਾ ਸਾਰਾ, ਟੀਵੀ ਤੇ ਚਲਾਉਣਾ।
ਚਲੋ ਉਸ ਤੋਂ ਬਾਅਦ ਜਦੋਂ ਅਸੀਂ 5-7 ਮਿੰਟ ਸਾਨੂੰ ਖੜਿਆਂ ਨੂੰ ਹੋ ਜਾਂਦੇ ਆ, ਇੰਨੇ ਤਿੰਨ ਗੱਡੀਆਂ ਪੁਲਿਸ ਦੀਆਂ ਭਰੀਆਂ ਹੋਈਆਂ ਨੇ, ਸ਼ਬਦ ਦੀ ਸ਼ਬਦ ਸਾਨੂੰ ਆ ਕੇ ਮਤਲਬ ਕਿ ਤੁਸੀਂ ਦੇਖਿਆ ਵੀਡੀਓ ਵੀ ਵਿੱਚੋਂ ਉਵੇਂ ਕੱਟੀ ਕੁੱਟੀ ਜਾਂਦੀ ਹੈ, ਲੈ ਹੋਇਆ ਵਾ ਹਨਾ, ਸ਼ਬਦ ਦੀ ਸ਼ਬਦ ਸਾਨੂੰ ਆ ਕੇ ਚਿੰਬੜ ਜਾਂਦੀ ਹੈ ਤੇ ਆਹ ਪੱਗ ਮੇਰੀ ਲਾਹ ਦਿੱਤੀ ਜਾਂਦੀ ਹੈ। ਇੱਥੇ ਮੇਰੇ ਆਹ ਨਿਸ਼ਾਨ ਆ, ਦੇਖੋ ਇੱਥੇ ਆਹ ਇਸ ਜਗ੍ਹਾ ਤੇ ਮੇਰੇ ਨਿਸ਼ਾਨ ਆ।
ਹੂੰ ਹੈਗੇ।
ਬਲਵਿੰਦਰ ਸਿੰਘ ਹੌਲਦਾਰ, ਕਿਉਂਕਿ ਮੈਂ ਉਹਦੀ ਵਰਦੀ ਪਾਈ ਸੀਗੀ, ਉਹਦੀ ਮੈਂ ਨੰਬਰ ਪਲੇਟ ਪੜ੍ਹੀ ਹੈ, ਬਲਵਿੰਦਰ ਸਿੰਘ ਨਾਮ ਲਿਖਿਆ ਸੀ ਉਹਦਾ। ਉਹਨੇ ਇੱਥੇ ਮੇਰੇ ਗਲ 'ਚ ਅੰਗੂਠਾ ਦਿੱਤਾ
ਉਸ ਵੇਲੇ ਗੱਡੀ 'ਚ ਬਿਠਾਉਣ ਵੇਲੇ
ਐਂ, ਹਾਂ ਹਨੇਰਾ ਸੀਗਾ, ਉਹਨਾਂ ਨੇ ਦੇਖਿਆ ਵੀ ਹੁਣ ਕਿਹੜਾ ਕੋਈ ਆਸੇ ਪਾਸੇ ਜਾਉ, ਕੁਛ ਕੱਖ ਨਹੀਂ ਪੁੱਛਿਆ,
ਕੋਈ ਕਾਰਨ ਨਹੀਂ, ਕੋਈ ਕੁਛ ਨਹੀਂ ਪੁੱਛਿਆ ਕੀ।
ਜਦੋਂ ਕਿਹਾ ਸੀ ਵੀ ਸੀਨੀਅਰ ਅਫਸਰ ਆਉਂਦੇ ਨੇ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੁਛ ਨਹੀਂ ਕੀਤੀ, ਆਉਣ ਸਾਰ ਚੁੱਪਚਾਪ ਗਏ।
ਕੁਛ ਨਹੀਂ। ਮੈਂ ਤਿੰਨ ਗੱਡੀਆਂ ਆਈਆਂ, ਦੋ ਮੈਂ ਦੱਸ ਰਿਹਾ ਹਨਾ।
ਇੰਸਪੈਕਟਰ ਕਿਹੜਾ ਸੀਗਾ ਜੀ, ਜਿਹੜਾ ਤੁਸੀਂ ਇੰਸਪੈਕਟਰ ਦੀ ਗੱਲ ਕਰਦੇ ਸੀ? ਇੱਕ ਨੀਲੀ ਜਿਹੀ ਪੱਗ ਵਾਲਾ, ਸ਼ਾਇਦ ਗ੍ਰੇ ਕਲਰ ਦੀ ਪੱਗ ਵਾਲਾ ਕੋਈ,
ਹਾਂ, ਇੰਸਪੈਕਟਰ ਸਦਰ ਥਾਣੇ ਦਾ ਸੀ।
ਉਹਨੇ ਮੈਨ ਹੈਂਡਲਿੰਗ ਕਰੀ ਹੈ?
ਸਿਵਲ ਵਰਦੀ ਸੀ।
ਮੈਂ ਦੱਸੂ ਸਾਰੀ ਕਹਾਣੀ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਹਨਾ, ਪੂਰੀ ਗੱਲ ਮੇਰੀ ਸੁਣ ਲਓ ਹਨਾ।
ਸੁਣ ਲਓ ਇੱਕ ਵਾਰੀ, ਸੁਣ ਲਓ ਪਹਿਲਾਂ, ਸੁਣ ਲਓ ਪਹਿਲਾਂ, ਫਿਰ ਪੁੱਛਿਓ ਜੀ।
ਉਸ ਤੋਂ ਬਾਅਦ ਕੀ ਹੋਇਆ ਨਾ, ਉਹਨਾਂ ਨੇ ਮਤਲਬ ਕਿ ਉਹਨੇ ਬਲਵਿੰਦਰ ਸਿੰਘ ਨੇ ਮੇਰੇ ਗਲ 'ਚ ਅੰਗੂਠਾ ਦਿੱਤਾ ਤੇ ਇੱਕ ਉਹਦੇ ਨਾਲ ਸੀਗਾ ਜਿਹੜਾ ਸਿਵਲ ਵਰਦੀ ਸੀ, ਉਹਨੇ ਮੇਰੇ ਇੱਥੇ ਬੱਖੀ 'ਚ ਅੱਜ ਮੇਰੇ ਘਰੂੜ ਘਰਾਟ ਵੀ ਬੱਖੀ ਵੀ ਇੱਧਰਲਾ ਪਾਸਾ ਮੇਰਾ ਨਾ ਸੋਜਾ ਆਇਆ ਵਾ ਚੀਜ਼ ਨੂੰ ਦੇਖੋ।
ਸਹੀ, ਹਾਂ ਬਈ ਦਿਖਦਾ।
ਆ ਨਾ ਇੱਥੇ ਮੇਰਾ ਗੋਲੀਆਂ ਲੱਗਣ ਕਰਕੇ ਆਪਰੇਸ਼ਨ ਹੋਇਆ ਵਾ ਤੇ ਆ ਮੇਰੇ ਸੋਜਾ ਮਤਲਬ ਕਿ ਮੈਨੂੰ ਚੱਕ ਕੇ ਗੱਡੀ ਸਿੱਟਦੇ ਸੀਗੇ। ਇਹਨੇ ਗਲ ਮੇਰਾ ਦੱਬ ਲਿਆ ਤੇ ਪੱਗ ਮੇਰੀ ਲਾਹਤੀ ਤੇ ਇੱਕ ਬੰਦਾ ਘਸੁੰਨ ਮਾਰ ਰਿਹਾ, ਕੋਈ ਮੇਰੇ ਜੁੰਡੇ ਫੜ ਰਿਹਾ, ਕੋਈ ਮੇਰੀਆਂ ਬਾਹਾਂ ਨੂੰ ਰੋਕ ਰਿਹਾ। ਜਾਣੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿ ਦਈਏ ਵੀ ਹਲਕੇ ਕੁੱਤੇ ਕਿਸੇ ਸਹੇ ਮਗਰ ਜਾਂ ਬਿੱਲੇ ਮਗਰ ਤੇ ਉਹਨੂੰ ਲੀਰੋ ਲੀਰ ਕਰਦੇ ਆ, ਇਸ ਤਰੀਕੇ ਨਾਲ ਇੰਨੀ ਦਰਿੰਦਗੀ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐ ਕੁੱਟਮਾਰ ਕਰਕੇ ਗੱਡੀ ਸਿੱਟ ਲਿਆ। ਚਲੋ ਜਦੋਂ ਮੈਨੂੰ ਗੱਡੀ 'ਚ ਮੈਂ ਉਹਨੂੰ ਕਿਹਾ ਕੀਤਾ ਕੋਈ ਜੁਰਮ ਕੀਤਾ, ਅਸੀਂ ਤੁਹਾਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ ਹਾਂ। ਤੁਹਾਡੇ ਅਸੀਂ ਜੇ ਅਸੀਂ ਸਾਡੇ ਕੋਈ ਮਨ 'ਚ ਚੋਰ ਹੁੰਦਾ ਤੇ ਅਸੀਂ ਤੁਹਾਡੇ ਇੱਧਰ ਦੀ ਕਿਉਂ ਆਉਂਦੇ, ਅਸੀਂ ਹੋਰ ਕਿਸੇ ਪਾਸੇ ਹੀ ਲੰਘ ਜਾਂਦੇ। ਉੱਥੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ, ਉਹ ਮੈਨੂੰ ਗਾਲਾਂ ਕੱਢਣ ਲੱਗੇ। ਉਹਨੂੰ ਕਿਹਾ ਮੈਂ ਮਾਂ ਦੀ ਗਾਲ ਨਾ ਕੱਢ ਯਾਰ, ਤੇਰੀ ਮਾਂ ਮਾਂ ਦੀ ਗਾਲ। ਫਿਰ।
ਜੀ, ਕੱਲ ਸ਼ਾਮ ਦੀ ਇਹ ਘਟਨਾ ਆ, ਅਰਾਊਂਡ 8:30 ਵਜੇ ਜਦੋਂ ਇਹ ਜਿਹੜਾ ਲੱਖਾ ਸਿਧਾਣਾ ਤੇ ਇਹਦੇ ਨਾਲ ਇੱਕ ਨੌਜਵਾਨ ਆ ਆਕਾਸ਼ਦੀਪ ਸਿੰਘ ਵਾਸੀ ਫੂਲ, ਇਹ ਇੱਕ ਕਰੇਟਾ ਗੱਡੀ ਦੇ ਵਿੱਚ ਪਟਿਆਲੇ ਤੋਂ ਆ ਰਹੇ ਸੀ। ਇਹਨਾਂ ਨੇ ਬਠਿੰਡੇ ਜਾਣਾ ਸੀ। ਨਾਲ ਇਹਨਾਂ ਦੇ ਦੋ ਇਹਨਾਂ ਦੇ ਗਨਮੈਨ ਸੀਗੇ। ਇਹ ਆਪਣਾ ਜਦੋਂ ਬਠਿੰਡਾ ਟੀ ਪੁਆਇੰਟ ਕ੍ਰਾਸ ਕਰਕੇ ਮੇਨ ਹਾਈਵੇ ਦੇ ਉੱਤੇ ਹੀ ਜਦੋਂ ਇਹ ਜਾ ਰਹੇ ਸੀ ਤੇ ਪਿੱਛੇ ਉਸੇ ਟਾਈਮ ਤੇ ਸਾਡੇ ਦੋ ਪੁਲਿਸ ਮੁਲਾਜ਼ਮ, ਇੱਕ ਸਰਜੀਤ ਸਿੰਘ ਜੋ ਕਿ ਠੁੱਲੀਵਾਲ ਥਾਣੇ ਲੱਗਾ ਹੋਇਆ ਤੇ ਇੱਕ ਸਾਡੇ ਚੌਂਕੀ ਹੰਡਿਆਇਆ ਦਾ ਮੁੱਖ ਮੁਨਸ਼ੀ, ਇਹ ਸਾਡੇ ਇੱਕ ਮੁਲਾਜ਼ਮ ਦੀ ਰਿਟਾਇਰਮੈਂਟ ਪਾਰਟੀ ਤੋਂ ਵਾਪਸ ਇਹ ਹੰਡਿਆਇਆ ਚੌਂਕੀ ਨੂੰ ਜਾ ਰਹੇ ਸੀ। ਸਿਵਲ ਗੱਡੀ ਸੀ ਇਹਨਾਂ ਕੋਲੇ। ਸੋ ਉੱਥੇ ਗੱਡੀ ਓਵਰਟੇਕ ਕਰਨ ਨੂੰ ਲੈ ਕੇ ਇੱਕ ਦੋ ਵਾਰ ਜਿੱਦਾਂ ਰੋਡ ਰੇਜ ਟਾਈਪ ਹੋ ਜਾਂਦਾ, ਇਹ ਇਹਨਾਂ ਦਾ ਆਪਸ ਦੇ ਵਿੱਚ ਸਾਈਡਾਂ ਵਗੈਰਾ ਹੋਈਆਂ ਨੇ ਜਦੋਂ ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ, ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਲੱਖੇ ਸਿਧਾਣੇ ਦੀ ਗੱਡੀ ਨੂੰ ਓਵਰਟੇਕ ਕਰਕੇ ਜਿਹੜਾ ਆਪਣੇ ਹੰਡਿਆਇਆ ਨੂੰ ਚਲੇ ਗਏ। ਜਿਹੜਾ ਲੱਖਾ ਸਿਧਾਣਾ, ਇਹਨਾਂ ਨੂੰ ਲੱਗਿਆ ਕਿ ਕੋਈ ਇਹੋ ਜਿਹੀ ਗੱਲਬਾਤ ਹੈ, ਕੋਈ ਸਾਡੇ ਤੇ ਹਮਲਾ ਕਰਨ ਵਾਲਾ ਜਾਂ ਅਟੈਕ ਕਰਨ ਵਾਲਾ ਹੈਗਾ। ਸੋ ਇਹ ਇਹਨਾਂ ਨੇ ਉਹ ਗੱਡੀ ਦਾ ਪਿੱਛਾ ਕਰਕੇ ਇਹ ਵੀ ਹੰਡਿਆਇਆ ਚਲੇ ਗਏ ਚੌਂਕੀ ਦੇ ਵਿੱਚ। ਜਦੋਂ ਇਹ ਚੌਂਕੀ ਦੇ ਵਿੱਚ ਗਏ, ਉੱਥੇ ਲੱਖੇ ਸਿਧਾਣੇ ਨੇ ਜਿਹੜਾ ਉੱਥੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਕੁਝ ਜਿਹੜੇ ਸਾਡੇ ਉੱਥੇ ਮੁਲਾਜ਼ਮ ਸੀਗੇ, ਡਿਊਟੀ ਅਫਸਰ ਸੀ ਹੌਲਦਾਰ ਬਲਵਿੰਦਰ ਸਿੰਘ, ਉਹਨਾਂ ਦੇ ਨਾਲ ਇਹਦੀ ਤੂੰ ਤੂੰ ਮੈਂ ਮੈਂ ਵਗੈਰਾ ਹੋਈ ਤੇ ਇਹਨੇ ਐਲੀਗੇਸ਼ਨਸ ਵਗੈਰਾ ਲਗਾਏ ਕਿ ਜੀ ਇਹਨਾਂ ਨੇ ਡਰਿੰਕ ਕੀਤੀ ਹੋਈ ਹੈ ਜਾਂ ਇਹੋ ਜਿਹੀ ਗੱਲਬਾਤ। ਉਹ ਕਰਕੇ ਇਹਨੇ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ ਇਹਨਾਂ ਬਦਸਲੂਕੀ ਕੀਤੀ ਸੀ ਤੇ ਉਸ ਤੋਂ ਬਾਅਦ ਲੱਖਾ ਸਿਧਾਣਾ ਇੱਥੋਂ ਚਲਾ ਗਿਆ ਸੀਗਾ ਤੇ ਤਪੇ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਸੀ। ਸੋ ਜਿਹੜੀ ਇਹ ਸਾਰੀ ਗੱਲਬਾਤ ਹੋਈ ਹੈ, ਇਹਨੂੰ ਦੇਖਦੇ ਹੋਏ ਸਾਡੇ ਵੱਲੋਂ ਲੱਖਾ ਸਿਧਾਣਾ ਤੇ ਜਿਹੜਾ ਉਹਦਾ ਸਾਥੀ ਆ ਆਕਾਸ਼ਦੀਪ ਸਿੰਘ, ਇਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਕਰ ਲਿਆ ਗਿਆ ਸੀਗਾ, ਉਹ ਕਸਟਡੀ ਵਿੱਚ ਲੈ ਲਿਆ ਗਿਆ ਸੀਗਾ ਤੇ ਹੁਣ ਮਾਣਯੋਗ ਐਸਡੀਐਮ ਸਾਹਿਬ ਦੇ ਪੇਸ਼ ਕਰਕੇ ਇਹਨਾਂ ਨੂੰ ਰਿਲੀਜ਼ ਕੀਤਾ ਜਾਏਗਾ।
ਸਰ, ਲੱਖੇ ਸਿਧਾਣੇ ਵੱਲੋਂ ਵੀਡੀਓ 'ਚ ਵਾਇਰਲ ਹੋ ਕੇ ਕਿਹਾ ਗਿਆ ਨਸ਼ੇ ਵਿੱਚ ਧੁੱਸਾ, ਜਾਣੀ ਦਾਰੂ ਪੀਤੀ ਹੈ ਪੁਲਿਸ ਮੁਲਾਜ਼ਮਾਂ ਦੀ, ਕੀ ਸੱਚ ਹੈ ਜੀ ਇਹ?
ਇਹ ਜਿਹੜੇ ਇਲਜ਼ਾਮ ਲਗਾਏ ਗਏ ਨੇ ਜੀ, ਬਿਲਕੁਲ ਇਹਨਾਂ ਬਾਰੇ ਅਸੀਂ ਰਾਤ ਹੀ ਇਹਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਉੱਥੇ ਸ਼ਾਮਲ ਸੀਗੇ, ਜਿਹੜੇ ਦੋ ਗੱਡੀ ਦੇ ਵਿੱਚ ਸੀ, ਸਰਜੀਤ ਸਿੰਘ ਤੇ ਧਰਮਿੰਦਰ ਸਿੰਘ ਜਿਹੜੇ ਮੁੱਖ ਮੁਨਸ਼ੀ, ਤੇ ਇਸ ਤੋਂ ਇਲਾਵਾ ਜਿਹੜਾ ਡਿਊਟੀ ਅਫਸਰ ਸੀ ਬਲਵਿੰਦਰ ਸਿੰਘ, ਇਹਨਾਂ ਤਿੰਨਾਂ ਦਾ ਅਸੀਂ ਰਾਤ ਹੀ ਜਿਹੜਾ ਇਹ ਕਰਾਇਆ ਗਿਆ ਸੀਗਾ ਮੈਡੀਕਲ ਐਗਜ਼ਾਮੀਨੇਸ਼ਨ ਸਿਵਲ ਹਸਪਤਾਲ ਬਰਨਾਲਾ ਤੋਂ, ਤੇ ਡਾਕਟਰ ਸਾਹਿਬ ਵੱਲੋਂ ਕਲੀਅਰ ਕੱਟ ਰਿਪੋਰਟ ਦਿੱਤੀ ਗਈ ਹੈ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਦੀ ਵੀ ਡਰਿੰਕ ਨਹੀਂ ਸੀ ਕੀਤੀ ਹੋਈ।